ਸਰ ਜਿਹੜਾ ਭਾਨਾ ਸਿੱਧੂ ਵਾਲਾ ਮੈਟਰ ਆ ਉਹਦੇ ਬਾਰੇ ਦੱਸਿਓ ਤੇ ਇੱਕ ਸਾਡੇ ਮੁਕੱਦਮੇ ਦਾ ਜੋ ਹੈ ਸੀ ਐਫਆਈਆ ਨੰਬਰ 54 ਅੰਡਰ ਸੈਕਸ਼ਨ 385 ਆਈਪੀਸੀ थाना ਜੀਏ ਨੰਬਰ 7 ਦੇ 21 2014 ਇਹਦੇ ਵਿੱਚ ਇੱਕ ਜਿਹੜੀ ਮਦਈ ਹੈ ਲੇਡੀ ਇੰਦਰਜੀਤ ਕੌਰ ਇਮੀਗ੍ਰੇਸ਼ਨ ਦਾ ਕਰਮਚਾਰੀ ਉਹਨੇ ਇੱਕ ਕੰਪਲੇਂਟ ਦਿੱਤੀ ਸੀ ਵੀ ਮੈਨੂੰ ਇਹਨੇ ਫੋਨ ਦੇ ਤੇ ਸਟਾਕਟਨ ਕੀਤਾ ਤੇ ਜੋ ਕਾਕਾ ਸਿੰਘ ਏਰੀਆ ਸਪਾਨਾ ਸਿੱਧੂ ਸੁਨੂਰ ਦਾ ਰਹਿਣ ਵਾਲਾ ਉਹਦਾ ਨਾਮ ਵੀ ਇਹ ਵਾਰ-ਵਾਰ ਮੈਨੂੰ ਜਿਹੜਾ ਕਾਲਾਂ ਕਰਕੇ ਟਰੈਕ ਕਰ ਰਿਹਾ ਸਬਸਕ੍ਰਿਪਸ਼ਨ ਕਰਕੇ ਮੇਰੇ ਕੋਲ ਪੈਸੇ ਮੰਗ ਰਿਹਾ ਤੇ ਜਿਹੜਾ ਇਹ ਨਾਲ ਮੇਰਾ ਕੋਈ ਲੈਣਦੇ ਨਹੀਂ ਤੇ ਮੇਰੇ ਘਰ ਦੇ ਵੀ ਜਿਹੜਾ ਧਰਨਾ वगैरह ਨੂੰ ਮਾਲਿਆ ਮੇਰੇ ਸਹੁਰਿਆਂ ਦੇ ਪਿੰਡ ਵੀ ਜਿਹੜਾ ਮੈਨੂੰ ਐਕਸਪਲੋਇਟ ਕਰ ਰਿਹਾ ਵੀ ਮੈਂ ਉੱਥੇ ਵੀ ਜਾ ਕੇ ਤੁਹਾਡਾ ਯੂਜ਼ ਕਰ ਦੂੰਗਾ ਤੇ ਕਾਫੀ ਜਿਹੜੀ ਇਹਨੇ ਮਤਲਬ ਦਸੀਆਂ ਤੇ ਕੁਝ ਨਾ ਕੁਝ ਮਿਲਦੀ ਉਹਦੇ ਵਿੱਚ ਅਸੀਂ ਇੱਕ ਮਕਰਮਾ 20 ਤਰੀਕ ਨੂੰ ਜਿਹੜਾ ਰੱਦ ਕੀਤਾ ਸੀ ਇਹਦੇ ਸ਼ਕਾਕਾ ਸਿੱਧੂ ਜੀ ਇਸ ਪਾਨਾ ਸਿੱਧੂ ਜਿਹੜਾ ਉਹਨੂੰ ਗ੍ਰਿਫਤਾਰ ਕੀਤਾ ਸੀ ਧਨੌਲੇ ਤੋਂ ਉਹ ਸਾਡੇ ਕੋਲ 2 ਦਿਨ ਰਿਮਾਂਡ ਤੇ ਜਿਹੜਾ ਅਸੀਂ ਉਹ ਰਿਮਾਂਡ ਹਸੀ ਕੀਤਾ ਸੀ ਤੇ ਮੈਂ ਇਹਦੇ ਵਿੱਚ ਜਿਹੜਾ ਮੀਡੀਆ 'ਚ ਵੀ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਦੇਖੀਆਂ ਵੀ ਇਹਨੂੰ ਡਿਊਰੀ ਰਿਮਾਂਡ ਇਹਨੂੰ ਇੰਟਰਵਿਊਟ ਕੀਤਾ ਗਿਆ ਇਹਨੂੰ ਬਰਫ ਤੇ ਪਾਇਆ ਗਿਆ ਇਹ ਜਿਹੜੀਆਂ ਗੱਲਾਂ ਬਿਲਕੁਲ ਗਲਤ ਹਨ ਜਿਹੜਾ ਅਸੀਂ ਕਾਨੂੰਨ ਦੇ ਮੁਤਾਬਕ ਇਹ ਮਦਈ ਦੀ ਜੋ ਐਪਲੀਕੇਸ਼ਨ ਸੀ ਉਹ ਤੇ ਮੁਕਦਮਾ ਦਾਖਲ ਕੀਤਾ ਇਹਨੂੰ ਮਾਨਯੋਗ ਕੋਰਟ ਪੇਸ਼ ਕੀਤਾ ਇਹਦਾ 2 ਦਿਨ ਦਾ ਜਿਹੜਾ ਰਿਮਾਨ ਹਾਸਲ ਕੀਤਾ ਤੇ ਗਿਫਤਾਰੀ ਸਮੇਂ ਦਾ ਪ੍ਰੋਪਰ ਮੈਡੀਕਲ ਕਰਾਇਆ ਜਿਸ ਨੂੰ ਅਸੀਂ ਇੰਡਿਵੀਜੂਅਲ ਭੇਜਦਾ ਸੀ ਹਸਪਤਾਲ ਦਾ ਫਿਰ ਦੁਬਾਰਾ ਮੈਡੀਕਲ ਕਰਾਇਆ ਤੇ ਜਿਊਰਿਸਡਿਕਸ਼ਨ ਤੇ ਜੋ ਕਾਨੂੰਨ ਮੁਤਾਬਕ ਪੁਛੀਏ ਸੁਣ ਦੀ ਸ਼ੁਰੂ ਕੀਤੀ ਪਰ ਜਿਹੜੇ ਇਹ ਇਸ ਤਰ੍ਹਾਂ ਦੇ ਐਲੀਗੇਸ਼ਨ ਵੀ ਮੈਨੂੰ ਇੰਟਰਪ੍ਰੀਟਰ ਨੇ ਬਿਲਕੁਲ ਗਲਤ ਹੈ ਦੇਬਨੇ